ਕੋਈ ਗੱਲ ਕਹੇਂਗਾ ਜਾਂ ਨਹੀਂ? ਮੈਨੂੰ ਐਂ ਕਹਦੇ ਵੀ ਐਂ ਕਹਦੇ।
ਕੋਈ ਕੰਮ ਨਹੀਂ।
ਜਾਇਜ਼।
ਉਹ ਬੱਚਾ ਦੇ ਲਾ ਸਾਰੇ ਛੇ ਨੂੰ ਨਾ ਇਹ ਜਾਣਾ।
ਸੁਣ ਤਾਂ ਲੈ, ਕੋਈ ਜਾਇਜ਼ ਗੱਲ ਕਰਕੇ ਕਹਿ ਦੇ।
ਜਾਇਜ਼ ਤੂੰ ਕਰਨੀ ਮੈਂ
ਹੈ ਦੱਸ।
ਲਾਉਣਾ ਨਹੀਂ ਪੈਸਾ।
ਹਾਂ।
ਲਾਉਣਾ ਹੀ ਤੂੰ।
ਦੱਸ ਤਾਂ ਦੇ।
ਯਾਰ ਫੇਰ ਮੈਂ ਤੈਨੂੰ ਦੱਸ ਦੂੰਗਾ।
ਦੱਸ ਦੇ ਯਾਰ ਵੀ ਆਏ ਹੋਣੀ ਹੈ।
ਨਾ ਨਾ ਨਾ, ਹੁਣ
ਹੈ
ਪੈਸਾ ਲਾਉਂਦਾ ਨਹੀਂ, ਕੱਚੀਆਂ
ਕਿਵੇਂ?
ਕੱਚੀਆਂ ਗੋਲੀਆਂ।
ਕੋਈ ਹੁਣ ਨਹੀਂ ਇਰਾਦਾ? ਕਿੰਨੇ ਦਾ ਇਰਾਦਾ?
बाद में आता बोल देता हूँ तेरे पास।
16 ਦੀ ਕਰਦੇ ਆ।
ਨਹੀਂ ਹੁੰਦੀ।
17 ਦੀ ਕਰਦੇ ਆ। 17 ਦੀ ਕਰਦੇ ਆ।
ਮੈਂ ਤੇਰਾ ਸਾਰੇ ਜੀਆ ਦੇਖੀਆਂ।
ਤੂੰ ਹੁਣ ਇਹ ਕਹਦੇ ਵੀ ਨਹੀਂ ਕਰਨੀ ਕਿ ਜਾ।
ਤੂੰ ਆਗੇ ਢਿੱਡ ਨਹੀਂ ਫਿਰ ਤੂੰ ਵੀ ਮਾਰ ਮੰਨਦਾ ਦੇ ਦੋ ਪੈਸੇ ਫੇਰ।
ਐਂ ਕਹਦੇ ਫਿਰ ਵੀ ਇੰਨੇ ਦੀ ਕਰਦੇ।
ਜਾਂ 23 ਦੀ ਲੈ ਜਾ।
ਹੈ?
23 ਦੀ ਲੈ ਜਾ ਹੁਣ ਨਾ।
ਉਹ ਜਾ ਯਾਰ, ਤੂੰ ਤਾਂ
ਲੈ ਜਾ, ਮੈਨੂੰ ਮਾਰੀ ਨਾ, ਰਹਿਣ ਦੇ ਬਸ।
18 ਦੀ ਕਰਦਾ।
ਬੋਲ ਮੰਗੇ ਕੀ ਹੈ ਯਾਰ?
ਠੀਕ ਆ ਵੀਰੇ ਯਾਰ।
ਭਰਾਵਾ ਦੇਖ ਲੈ ਕਿੰਨੇ ਦੀ ਹੈ।
ਦੇਖ ਲੈ।
ਜੱਸੂ ਤੂੰ ਕਰ, ਉਹ ਕਿੰਨੇ ਦੀ ਕਹਿੰਦਾ ਮੈਂ ਇਹਨੂੰ ਜਾ।
18 ਦੀ ਕਹਦਾ ਜੱਸੂ।
ਨਹੀਂ, 18 ਦੀ ਨਹੀਂ ਆਉਣੀ ਬਾਈ।
ਕੀ ਕਹਿੰਦਾ ਤੂੰ?
ਮੈਂ ਕਿੱਥੋਂ ਘੱਟ ਆ ਗਿਆ?
ਕੀ ਕਹਤਾ ਉਹਨੇ?
23 ਦੀ ਕਹਿੰਦਾ।
ਫਿਰ ਠੀਕ ਹੈ ਜਮਾ ਇਹ ਮੈਂ 25 ਦੀ ਆਖਿਆ, ਇਹ ਤੇ
ਠੀਕ ਆ ਪੁੱਤ, ਹੁਣ ਤਾਂ ਫਿਰ ਸਹੀ ਆ।
ਹਾਂ।
ਆ ਜਾ ਫੇਰ ਨਾ ਲੜਕੀ ਆ।
ਸੁਣ ਲੈ ਗੱਲ।
ਸੁਣ ਲਓ, ਸੁਣ ਲਓ ਬਈ, ਸੁਣ ਲਓ।
ਸੁਣ ਲੈ, ਮੜੀ ਗੱਲ ਸੁਣ ਲੈ ਉਹਦੀ।
ਕਰ।
ਪਹਿਲਾਂ ਮੈਨੂੰ ਦੱਸ ਕੀ ਚੱਕਰ ਆ।
ਬੰਦ ਕਰ ਦੇਣਾ ਮੈਂ ਸੁਣੋ।
ਉਹ ਨਹੀਂ ਯਾਰ।
ਆ ਲੈ ਫੜ ਲੈ, ਲੈ ਤੂੰ ਫੜ ਲੈ, ਆ ਜਾ ਆਏ ਕਿਤੇ ਇਹ।
ਯਾਰ।
ਕੀ ਕਹਿੰਦਾ ਹੁਣ?
ਰਹਿਣ ਦੇ, ਰਹਿਣ ਦੇ, ਖੜਾ।
ਕੀ ਕਹਿੰਦਾ?
ਚੱਲ ਮੈਂ ਕਹਿ ਦਿਆਂ, ਮੈਂ ਕਿਹਾ ਤੂੰ
ਛੱਡ ਯਾਰ, ਹੁਣ ਬੋਲੀ ਨਾ, ਛੱਡ ਹੁਣ, ਤੂੰ ਵੀ ਪਾਸੇ ਹੋ ਜਾ।
ਉਹ ਖਾਦਾ।
ਫਿਰ ਪਾਸੇ ਹੋ।
ਨਾ ਨਾ।
ਉਹ ਯਾਰ ਫੜ ਯਾਰ ਤੂੰ।
ਖਾ ਰੱਖੀ ਆ ਕੇ ਬੋਟੀ ਕਹਿੰਦੇ ਹਾਂ।
70 ਦੀ ਹੋ ਗਈ।
ਉਹ ਤੂੰ ਕਰ ਸਕਦਾ ਯਾਰ, ਕੀ ਪਤਾ ਉਰੇ ਆ, ਉਹ ਵਿੱਚੋਂ ਮੰਗੇ ਮੈਂ ਤਾਂ।
कोशिश है कितने तक, 20 तक के ले लेंगे।
ਅਸੀਂ ਆਖਿਆ 81, ਤੂੰ ਆਪਦੇ ਮੂੰਹ ਨਾਲ ਦੱਸ ਦੇ।
ਮੈਂ ਵੀ ਯਾਰ ਤੈਨੂੰ ਕਿੱਥੇ ਕਿੱਥੇ ਘਟਾਈ ਜਾਊਂਗਾ, ਫਿਰ ਗੱਲ ਮੇਰੀ ਵੀ ਉਹੀ ਜਿਹੀ ਆ। ਜੇ ਕੋਈ ਹੈ ਉਹੀ ਜਿਹੀ ਗੱਲ ਨੇੜੇ ਲੱਗਦੀ ਹੋਵੇ ਤਾਂ ਕਹੀਏ, ਹਨਾ, ਦੂਰ ਗੱਲ।
ਤੁਸੀਂ ਆਪਦੇ ਹਿਸਾਬ ਨਾਲ ਆਖਣਾ, ਮੈਂ ਤਾਂ ਆਪਦੇ ਹਿਸਾਬ ਨਾਲ ਦੇਣੀ ਮੈਂ।
20 ਦੀ ਹੋ ਜੂ ਫਿਰ, ਕਿੰਨੇ ਦੀ ਹੋ ਜੂ?
35 ਦਾ ਇੱਥੋਂ ਹੁਣੀ ਲਾ ਕੇ ਗਿਆ ਪਿੱਛੇ।
ਅੱਛਾ ਜੀ।
ਹਾਂ, ਦੇ ਪੈਸੇ ਮੈਂ तो कहीं मारो डेढ़ ले ली गई।
ਕਿਹੜਾ ਪਿੰਡ ਆ? ਉਰੇ ਹੋ।
डेढ़ तो लग गया कहीं।
ਉਰੇ ਹੋ।
ਮੈਂ ਵੀ ਤੈਨੂੰ ਸੁਣ ਲਓ, ਮੈਂ ਉਵੇਂ ਨਹੀਂ ਇਹ ਮੁੜਿਆ ਆਉਣਾ।
ਹਾਂ, ਮੈਨੂੰ ਦੱਸ।
ਤੁਸੀਂ ਬਾਪੂ ਜੀ, ਤੁਸੀਂ ਮੈਨੂੰ ਮੋੜ ਦੇਣੇ ਆ, ਤੁਸੀਂ ਕਹਿ ਦਿਓ ਵੀ
ਹਾਂ, ਪਹਿਲਾਂ ਦੱਸ ਦੇ ਮੈਨੂੰ ਕਿੰਨੇ ਦੀ ਹੈ, ਮੈਨੂੰ ਕੋਈ ਨਹੀਂ।
ਤੁਸੀਂ ਉਹ ਮੈਂ ਦੱਸ ਦੂੰਗਾ, ਫੇਰ ਵੀ ਮੋੜ ਦੀ।
ਹਾਂ,
ਮੈਨੂੰ ਐਂ ਕਹਿ ਦਿਓ ਵੀ ਆਇਆ ਹੁਣ, ਮੈਂ ਬਾਹਲੀਆਂ ਗੱਲਾਂ ਦੇ ਤੁਹਾਡੇ ਕੰਨ ਨਹੀਂ ਖਾਂਦਾ।
ਹਾਂ, ਹਾਂ ਨਾ, ਮੈਂ ਜੋ ਤੈਨੂੰ ਗੱਲ ਹੀ ਮੁਕਾਤੀ।
25 ਦੀ ਹੋਈ ਕਰ ਲੈ ਤੂੰ ਮੇਰੀ ਵੀ ਗੱਲ ਰੱਖ ਲਓ, ਫਿਰ ਮੇਰੀ ਵੀ ਰੱਖ ਲਓ ਮਾੜੀ ਜੀ।
ਨਹੀਂ, ਇੱਕ 50 ਦੀ ਦੂੰਗਾ ਮੈਂ ਲੈਣੀ ਲੈ ਜਾਂ ਨਹੀਂ।
ਆ ਸੁਣ ਲਓ, ਆ ਲੈ ਸੁਣ ਤਾਂ ਲਵੋ, ਆ ਲੈ ਫੜੋ, ਆ ਲੈ ਫੜੋ।
ਹਾਂ,
ਨਾ ਸੋਡੀ ਨਾ ਉਹਦੀ, ਮੈਂ ਉਹਦੇ ਮਗਰ ਨਹੀਂ। ਕਿੰਨੇ ਦੀ ਲੈ ਲਾਂ ਵੀ?
एक 10 की ले ले।
ਉਹ ਜਾ ਕੰਮ ਕਰ। ਉਹ ਗੱਲ ਤਾਂ ਯਾਰ ਬਾਪੂ ਯਾਰ ਕਮਾਲ ਹੋ ਗਿਆ ਤੇਰੇ।
ਪਹਿਲਾਂ ਦੱਸ। ਹਾਂ ਦੱਸ, ਮੈਂ ਖੜੀ ਹਾਂ। ਸੁਣ ਤਾਂ ਲੈ। ਸੁਣਦਾ
ਤੀਹ ਦੀ ਕਰਦੇ ਆ, 30 ਦੀ ਕਰਦੇ ਆ।
ਹਾਂ ਨਾ,
ਫਿਰ
ਮੈਂ ਤੈਨੂੰ 2.5 ਦੀ ਆਖਿਆ ਕਿ 2.5 ਦੀ ਦਊਂਗਾ ਮੈਂ, ਲੈਣੀ ਆ ਲੈ ਲਾ, ਨਹੀਂ ਨਹੀਂ 2.5 ਦੀ ਲੈਣੀ ਆ ਤਾਂ ਲੈ ਲਾ।
ਇੱਕ ਹੈ 2.5 ਦੀ
ਹਾਂ, ਆਹ ਡੂਢ ਦੀ ਡੂਢ ਤੋਂ ਕਰਨੀ ਤਾਂ ਕਰ ਲਾ, ਨਹੀਂ ਯਾਰ ਪੂਰੇ ਡੂਢ ਦੀ ਕਰਨੀ ਤਾਂ ਕਰਦੇ ਨਹੀਂ।
ਦੇਖ ਲੈ ਬਾਪੂ ਜੀ, ਤਾਂ
ਨਹੀਂ
हाँ ले लो, रुपये ले लो, 10 की ले लो।
ਦੇਖ ਲੈ।
ਨਾ,
ਹੈ
इतना लंबा था ना, पत्थर का था नहीं है, तेरी मर्जी है।
ਖਾਣ ਦਾ ਭਾਵੇਂ ਯਾਰ ਕਿੱਡੇ ਲੰਮੇ ਆ, ਜੇ ਖੀਰ ਚੱਲੇ ਤੈਨੂੰ 1.45 ਦੇ ਦੂ ਘੱਟ ਨਹੀਂ ਹਾਂ
ਆ ਲੈ ਯਾਰ, ਜਦ ਤੂੰ ਵੀ ਦਿਲ ਦਲੇਰਾ, ਮੈਂ ਵੀ ਜਾਂ 32 ਦੀ ਹੋ ਗਈ।
अब ना भाई ना,
ਨਹੀਂ ਯਾਰ,
ਓ ਯਾਰ ਤੂੰ ਵੀ ਮੰਨ ਲੈ ਯਾਰ,
ਨਹੀਂ ਯਾਰ, ਆਹ ਫੜ ਲੈ। ਨਾ ਮੈਂ ਨਹੀਂ ਉਹ ਕਰਦਾ।
32 ਕਹਿਤਾ ਯਾਰ, 32
ਨਹੀਂ ਯਾਰ, ਨਹੀਂ ਯਾਰ, ਆ ਲੈ ਫੜਾ ਦੇ।
ਆ ਜਾ ਫਿਰ, ਕੋਈ ਨਾ, ਇਹ ਤਾਂ ਫੜ ਹੀ ਲੈਣੀ ਹੈ ਜੀ। ਲੈ ਹੁਣ ਤੂੰ ਮੋੜ ਦੇ, ਕਹਿ ਵੀ ਜਾਵੜਾ, ਤੂੰ ਵੀ ਜਾਵੜਾ, ਐਂ ਕਹਦੇ ਵੀ ਲੈ ਜਾਵੜਾ ਭਾਈ।
ਹਾਂ,
ਕੋਈ ਗੱਲ ਪਿਆਰ ਦੀ ਹੈ, ਜੇ ਕਹੇਗਾ ਤਾਂ ਸਭ ਬੱਚਾ ਲਾ ਲੂ, ਨਹੀਂ ਤੁਰ ਜੂ ਯਾਰ,
ਕਿੰਨੇ ਦੀ?
ਜਿਵੇਂ ਤੈਨੂੰ ਕਹਿਣਾ ਮੈਂ।
ਲੈ 45 ਦੀ, 45 ਦੀ
वो 10,000 का तो भाड़ा बना मैं
ਓ ਯਾਰ ਇਹਦਾ ਵੀ ਭਾੜਾ ਖਾੜਾ ਪੈਣਾ ਗਾ ਯਾਰ।
ਚੱਲ ਕੋਈ ਨਹੀਂ, ਭਾੜਾ ਕਰਾ, ਸਾਨੂੰ ਕਿਹੜਾ ਪਿਆ ਨਹੀਂ ਯਾਰ, ਫਿਰ ਰਹਿ ਨਹੀਂ ਦੇ।
10 से बढ़ती ना, 10 से बढ़ती ना, 10 से बढ़ती ना।
ਕਿਹੜਾ ਪਿੰਡ ਹੈ?
ਪਿੰਡ ਦਾ ਮੇਰਾ ਕੋਈ ਹੋਇਆ।
ਦੇਖੋ ਜੀ ਗੱਲ ਇਹ ਆ, ਆਪਾਂ ਆਪਦੇ ਭਾਅ ਨਾਲ ਵੇਚਣੀ, ਆਪਾਂ ਕੋਈ ਗੱਲ ਜੱਜਦਾਈ ਦੀ ਤਾਂ ਕਰਦੇ ਨਹੀਂ।
ਹਾਂ ਲੈ ਫੜ ਜਾ। ਮੈਂ
ਹਾਂ
ਇੱਕ 45 ਆਖਿਆ, ਜੇ ਲੈਣੀ ਤਾਂ ਲੈ ਜਾ, ਇਹ ਤੂੰ ਘੱਟ ਨਹੀਂ ਦਿੰਦਾ।
ਲੈ ਹੁਣ ਬੋਲੀ ਨਾ, ਜਿਹਦਾ ਚੱਲ ਗਿਆ ਤੀਰਾ, ਨਹੀਂ ਮੈਨੂੰ ਸਾਈ ਫੜਾ ਦੇ, ਮੈਂ ਚਲਿਆ ਜਾਂਦਾ।
ਹਾਂ
ਮੈਂ ਬਾਹਲੀਆਂ ਗੱਲਾਂ 'ਚ ਨਹੀਂ ਕਰਦਾ। ਜੇ 35 ਦੀ ਹੋ ਗਈ ਮੈਂ ਇਸ ਕਰ ਦੂੰ, ਨਹੀਂ ਚੁੱਪ ਕਰਕੇ ਤੁਰ ਜੂ।
ਹਾਂ ਨਾ,
ਇੱਕ ਗੱਲ ਤੈਨੂੰ ਦੱਸਾਂ, ਇਹ ਵਗਦਾ ਪਾਣੀ ਪਵਿੱਤਰ ਹੁੰਦਾ।
ਇੱਕ 42 ਦੀ ਗੱਲ ਨਹੀਂ ਕਰਦੇ, ਤੂੰ ਘੱਟ ਨਹੀਂ।
ਇੱਕ ਗੱਲ ਸੁਣੋ ਜੀ, ਇੱਧਰ ਗੱਲ ਸੁਣੋ, ਇਹ ਵਗਦਾ ਪਾਣੀ ਪਵਿੱਤਰ ਹੁੰਦਾ। ਮੇਰੇ ਵੱਲੋਂ ਤਾਂ ਤੋੜ ਦੇ, ਮੇਰੇ ਵੱਲੋਂ ਤਾਂ ਲੱਖ ਮੰਗੀ ਜਾ, 2 ਲੱਖ ਮੰਗੀ ਜਾ, ਮੈਂ ਨਹੀਂ ਕੁਛ ਕਹਿੰਦਾ। ਜਿਹੜੀ ਗੱਲ ਜਾਇਜ਼ ਹੋਵੇ ਨਾ, ਉਹਨੂੰ ਬੱਚਾ ਲੱਗ ਜਾਂਦਾ। ਮਈਆਂ ਸਾਰੀਆਂ ਦੇ। ਓਏ ਆ ਜਾ ਨਾ, ਇੱਕ ਮਿੰਟ ਖੜੋ ਜਾ, ਸਾਰੇ ਦੀਆਂ ਸਾਰੀਆਂ ਖੜੀਆਂ,
ਨਹੀਂ ਨਹੀਂ ਯਾਰ,
ਮੰਨ ਲਓ।
ਇੱਕ 42 ਦੀ ਗੱਲ ਨਹੀਂ ਕਰਨੀ, ਤੂੰ ਘੱਟ ਨਹੀਂ ਕਰਦਾ।
ਓ ਯਾਰ
ਹਾਂ ਲੈ ਆ ਫੜਾ ਦੇ। ਨਾ ਨਾ, ਇੱਕ 42 ਦੂੰਗਾ, ਜੇ ਲੈਣੀ ਲੈ ਜਾ, ਨਹੀਂ
35 ਦੀ ਹੁਣ ਮੈਂ ਤੈਨੂੰ ਜੇ ਤਾਂ ਹਿੰਦੀ ਕਰੀ ਜਾਣੀ ਹੈ ਤਾਂ ਤੇਰੀ ਮਰਜ਼ੀ ਹੈ ਯਾਰ, ਮੰਨ ਲੈ।
ਆ ਲੈ ਨਾ, ਇੱਕ 42 ਦੂੰਗਾ, ਤੂੰ
ਲੈ ਜਾ, ਛੱਡ ਬੱਚਾ, ਆ ਹੋਰ ਪਾਉਣਾ 500।
ਰਹਿਣ ਦੇ ਯਾਰ, 500।
ਫਿਰ ਨਹੀਂ, ਲਾਸਟ ਆ ਹੁਣ ਬਾਈ, ਆਂਦੇ ਨਹੀਂ ਆ ਬਸ, ਉਸ ਤੋਂ ਬਾਅਦ।
ਇੱਕ ਵੇਲੇ ਦੂੰਗਾ।
ਉਹ ਯਾਰ, ਉਹ ਤਾਂ ਕਹੀ ਜਾਂਦਾ ਹੈ।
ਯਾਰ, ਮੈਂ ਤੈਨੂੰ ਇੱਕੋ ਹੀ ਦੱਸਤੀ, ਆਈ ਨਾ ਆਈ ਮੇਰੇ ਕੋਲੇ ਦੇਖੇ ਤੂੰ ਬਾਅਦ ਆਈ ਨਾ ਆਈ ਰਹਿਣ ਦੇ।
ਹੈ।
ਆਈ ਨਾ ਆਈ, ਮੈਂ ਤੈਨੂੰ ਦੱਸਦਾ ਗੱਲ ਇੱਕੋ ਹੀ, ਇੱਕ ਵਾਰੀ ਕਰਨੀ ਤੇ ਕਰ।
ਜਾ, 36 ਦੀ ਕਰ।
ਮੈਂ ਰਹਿਣ ਦੇ ਨਾ।
36 ਦੀ।
ਉਹ ਯਾਰ, ਰਹਿਣ ਦੇ, ਨਹੀਂ ਨਹੀਂ।
ਜਾ ਯਾਰ, 37 ਦੀ ਕਰਤੀ ਹੁਣ।
ਜਦੋਂ ਮੈਂ ਤੈਨੂੰ ਕੀਰੇ ਦੱਸਤਾ ਯਾਰ, ਗੱਲ ਹੀ ਮੁਕਾਤੀ। ਜਦੋਂ ਉਹਨੇ ਦੀ ਕਰਨੀ ਤੇ ਕਰ ਲੈਣੀ, ਰਹਿਣ।
ਹੁਣ ਜਾਨੀ ਤੇਰੀ ਹੈਂਡ ਹੈ, ਹੁਣ ਨਹੀਂ ਦਿੰਦਾ।
ਇੱਕ ਵੇਲੇ ਤੋਂ ਘੱਟ ਨਹੀਂ ਦਿੰਦਾ, ਇੱਕ ਵੇਲੇ ਦੀ।
ਉਹ ਇੱਕ ਮਿੰਟ ਲਗਾਤ ਕਰਕੇ ਤਾਂ ਗੱਲ ਹੈ, ਦੱਸ।
ਇੱਕ ਵੇਲੇ ਦੀ ਦੂੰਗਾ, ਤੋਂ ਘੱਟ ਦਿੰਦਾ। ਕਿੰਨੇ ਦੀ?
ਯਾਰ, ਹੁਣ ਤੂੰ ਬਾਹਲਾ ਨਾ ਮੈਨੂੰ ਉਹ
ਨਾ, ਕਿੰਨੇ ਕਰੀਏ?
38 ਦੀ ਕਹਿੰਦਾ ਮੈਂ।
38 ਦੀ ਨਾ, ਇੱਕ ਚਾਲੀ ਦੀ ਕਰ। ਇੱਕ ਚਾਲੀ ਦੀ ਕਰ।
ਛੱਡ ਬੱਚਾ, ਛੱਡ ਵੀ ਬੱਚਾ, ਛੱਡ ਦੇ ਬੱਚਾ ਹੈ।
ਇੱਧਰ ਹੀ ਲਿਆਵਾਂਗੇ, ਇੱਥੇ ਹੀ ਹੈ।
ਸਹੀ ਹੈ ਤਾਂ ਕਰਨਾ ਤਾਂ ਉੱਠਦਾ ਬੰਦਾ।
ਪਾਣੀ ਮਾਰ ਦੇ, ਪਾਣੀ ਪਸਤਾਵੇ।
ਉਹ ਤੈਨੂੰ ਕਿਉਂ ਲੱਗੇ ਤੁਸੀਂ ਮੈਂ ਦੋ ਸੂਈ ਉਹ ਥੱਲੇ ਚੜਾ ਕੇ ਲਿਆਈ ਆ। ਦੋਨੇ ਦੋਨੇ ਕੋਈ ਛੱਡ ਦੇ।
ਓਏ, ਇੱਥੇ ਮੰਡੀ ਹੈ ਖਾਲਸਾ, ਰੱਖੇ ਨਾਲ ਕੁਝ ਨਹੀਂ ਚੱਲਦਾ। ਤੇਰਾ ਪਾਸ ਕਰਾਓ ਅਗਲੇ ਨੂੰ, ਉਸ ਤੋਂ ਬਾਅਦ ਤੇ ਹਰਖ ਵੀ ਚੱਲ ਜੂਗਾ ਤੁਹਾਡਾ।
ਹਰਖ ਦੀ ਲੋੜ ਤਾਂ ਇਹ ਵੀ ਨਹੀਂ
ਸਹੀ ਗੱਲ ਆ।
ਜੇ ਹੁਣ ਇਹ ਗਲਤ ਕਰੂਗਾ, ਆਪਾਂ ਕਰ ਵੀ ਦੇਵਾਂਗੇ ਸਾਰਾ।
ਹਾਂ।
ਮੈਂ ਤਾਂ ਭਾਵੇਂ ਸਾਡੀ ਵਿਚਾਲੇ ਰਹਿ ਜਾਂਦੀ, ਉੱਥੇ ਹੀ ਹੁੰਦਾ ਸੀ ਢਾਲਾਂ ਦੇ।
ਟਾਈਟ ਹੋਈ ਚਵਾਈ ਦੀ, ਟਾਈਟ ਹੋ ਇਸੇ ਲਈ ਧਾਰ ਵੱਜ ਟਾਈਟ ਹੋ ਗਈ।